ਸਤਿ ਸ੍ਰੀ ਅਕਾਲ ਪੰਜਾਬੀਓ, ਆ ਪਹੁੰਚੇ ਆ ਨਿਊਜ਼ੀਲੈਂਡ ਦੇ ਇੱਕ ਸੋਹਣੇ ਜਿਹੇ ਸ਼ਹਿਰ ਰੋਟਰੂਆ ਦੇ ਵਿੱਚ। ਅੱਜ ਦਾ ਇਹ ਟ੍ਰਿਪ ਆਪਣੇ ਗੀਤਾਂ ਦੀ ਬੜੀ ਵੱਡੀ ਕਮਾਈ ਆ, ਕਿਉਂਕਿ ਇੱਥੇ ਇੱਕ ਪਲੇਟੋਪੀਆ ਨਾਂ ਦਾ ਚਾਈਲਡ ਕੇਅਰ ਆ ਤੇ ਇੱਥੋਂ ਆਪਾਂ ਨੂੰ ਸੱਦਾ ਆਇਆ ਕਿ ਆਪਾਂ ਛੋਟੇ-ਛੋਟੇ ਬੱਚਿਆਂ ਨੂੰ ਆ ਕੇ ਆਪਣੇ ਗੀਤ ਸੁਣਾਈਏ। ਇਹ ਬੜੇ ਮੈਨੂੰ ਲੱਗਦਾ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਆ ਕਿ ਮੇਰੇ ਗੀਤ ਜਿਹੜੇ ਆ ਉਹ ਇੱਥੋਂ ਦੇ ਜਿਹੜੇ ਛੋਟੇ ਬੱਚਿਆਂ ਦਾ ਕੀ ਦੀ ਕੇਅਰ ਕਰਦੇ ਆ, ਉਹਨਾਂ ਨੂੰ ਵੀ ਲੱਗਦਾ ਕਿ ਇਹ ਗੀਤ ਚੰਗੇ ਆ ਤੇ ਇਹ ਬੱਚਿਆਂ ਤੱਕ ਵੀ ਪਹੁੰਚਣੇ ਚਾਹੀਦੇ, ਬੱਚਿਆਂ ਨੂੰ ਸੁਣਾਉਣੇ ਚਾਹੀਦੇ ਆ। ਸੋ ਬੱਚੇ ਅੰਦਰ ਉਡੀਕ ਕਰ ਰਹੇ ਆ ਤੇ ਆਓ ਵੇਖਦੇ ਆ ਅੰਦਰ ਛੋਟੇ ਛੋਟੇ ਬੱਚਿਆਂ ਨਾਲ ਮਿਲਦੇ ਆ ਅੱਜ।
ਮਾਝੇ ਵੱਲੋਂ ਤੇਰਾ ਸਰਦਾਰ ਬੱਲੀਏ, ਨੀ ਮਾਲਵੇ ਦੁਆਬੇ ਵਾਲੇ ਯਾਰ ਬੱਲੀਏ। ਮਾਝੇ ਵੱਲੋਂ ਤੇਰਾ ਸਰਦਾਰ ਬੱਲੀਏ, ਨੀ ਮਾਲਵੇ ਦੁਆਬੇ ਵਾਲੇ ਯਾਰ ਬੱਲੀਏ। ਪੁਆਧੀਆਂ ਪਿਸ਼ੌਰੀਆਂ ਲਾਹੌਰੀਆਂ ਨਾ ਸਾਂਝ, ਪੁਆਧੀਆਂ ਪਿਸ਼ੌਰੀਆਂ ਲਾਹੌਰੀਆਂ ਨਾ ਸਾਂਝ, ਓ ਆਪਣਾ ਪੰਜਾਬ ਇੱਕ ਸਾਰ ਬੱਲੀਏ। ਮਾਝੇ ਵੱਲੋਂ ਤੇਰਾ ਸਰਦਾਰ ਬੱਲੀਏ, ਨੀ ਮਾਲਵੇ ਦੁਆਬੇ ਵਾਲੇ ਯਾਰ ਬੱਲੀਏ। ਮਾਝੇ ਵੱਲੋਂ ਤੇਰਾ ਸਰਦਾਰ ਬੱਲੀਏ, ਨੀ ਮਾਲਵੇ ਦੁਆਬੇ ਵਾਲੇ ਯਾਰ ਬੱਲੀਏ। ਅਰਬਿਕ ਯੂਰਪ ਕੈਨੇਡਾ ਅਮਰੀਕਾ, ਨੀ ਬਣ ਗਏ ਪੰਜਾਬੀਆਂ ਦੇ ਗੜ੍ਹ ਸੁੱਖ ਨਾ, ਬਣ ਗਏ ਪੰਜਾਬੀਆਂ ਦੇ ਗੜ੍ਹ ਸੁੱਖ ਨਾ। ਅਰਬਿਕ ਯੂਰਪ ਕੈਨੇਡਾ ਅਮਰੀਕਾ, ਨੀ ਬਣ ਗਏ ਪੰਜਾਬੀਆਂ ਦੇ ਗੜ੍ਹ ਸੁੱਖ ਨਾ। ਵੇਖੀ ਆਸਟ੍ਰੇਲੀਆ ਨਿਊਜ਼ੀਲੈਂਡ ਮੈਂ, ਨੀ ਆਪਣੇ ਪੰਜਾਬੀਆਂ ਦੀ ਚੜ੍ਹ ਸੁੱਖ ਨਾ। ਤੇਰੇ ਵੈਰੋਵਾਲੀਏ ਨੂੰ ਸਾਰੇ ਆਪਣੇ ਮੋਨੇ ਭਾਵੇਂ ਸਿਰ ਦਸਤਾਰ ਬੱਲੀਏ। ਮਾਝੇ ਵੱਲੋਂ ਤੇਰਾ ਸਰਦਾਰ ਬੱਲੀਏ, ਨੀ ਮਾਲਵੇ ਦੁਆਬੇ ਵਾਲੇ ਯਾਰ ਬੱਲੀਏ। ਮਾਝੇ ਵੱਲੋਂ ਤੇਰਾ ਸਰਦਾਰ ਬੱਲੀਏ, ਨੀ ਮਾਲਵੇ ਦੁਆਬੇ ਵਾਲੇ ਯਾਰ ਬੱਲੀਏ।
ਅਲਾਰਮ ਸਵੇਰ ਹੋ ਗਈ, ਕੰਮ ਛੁੱਟ ਜਾਣਾ ਹੀ ਜੇ ਦੇਰ ਹੋ ਗਈ। ਵੱਜ ਗਿਆ ਅਲਾਰਮ ਸਵੇਰ ਹੋ ਗਈ, ਕਿੰਦੀ ਛੁੱਟ ਜਾਣੀ ਅਜੇ ਦੇਰ ਹੋ ਗਈ। ਉੱਠਣਾ ਹੀ ਪੈਣਾ ਏ ਰਜਾਈ ਜਿਹੀ ਨਾ ਘੁੱਟ,
ਚੱਲ ਮੇਰਾ ਪੁੱਤ ਚੱਲ, ਚੱਲ ਮੇਰਾ ਪੁੱਤ, ਚੱਲ ਮੇਰਾ ਪੁੱਤ ਚੱਲ, ਚੱਲ ਮੇਰਾ ਪੁੱਤ, ਚੱਲ ਮੇਰਾ ਪੁੱਤ ਚੱਲ, ਚੱਲ ਮੇਰਾ ਪੁੱਤ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ, ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਮੈਨੂੰ ਮੇਰਾ ਆਪਣਾ ਆਪ ਪਹਿਲਾਂ ਤੋਂ ਅਲੱਗ ਜਾਪਦਾ, ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਇੱਕੋ ਦਮ ਕਿਹਾ ਬਦਲਾ ਹੋ ਗਿਆ, ਕੱਲੇ ਬਹਿ ਕੇ ਹੱਸਣਾ ਸੁਭਾਅ ਹੋ ਗਿਆ, ਸਾਰੀਆਂ ਹੀ ਪੀੜਾਂ ਦਾ ਮੁਕਾ ਹੋ ਗਿਆ, ਤੇਰੇ ਮਿਲਣ ਦਾ ਇੰਨਾ ਚਾਅ ਹੋ ਗਿਆ, ਆ ਤੇਰੇ ਮਿਲਣ ਦਾ ਇੰਨਾ ਚਾਅ ਹੋ ਗਿਆ। ਤੇਰਾ ਇਸ਼ਕ ਰੰਗ ਚੜਿਆ ਮੇਰੀ ਰਗ ਰਗ ਜਾਪਦਾ, ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਇਹ ਜੋ ਚੰਨ ਸੂਰਜ ਸਿਤਾਰੇ ਆਉਂਦੇ ਨੇ, ਭੌਰੇ ਫੁੱਲ ਕਲੀਆਂ ਜੋ ਸਾਰੇ ਆਉਂਦੇ ਨੇ, ਜਿੰਨੇ ਵੀ ਆ ਰੁੱਤਾਂ ਦੇ ਨਜ਼ਾਰੇ ਆਉਂਦੇ ਨੇ, ਲੱਗੇ ਤੈਨੂੰ ਤੱਕਣੇ ਦੇ ਮਾਰੇ ਆਉਂਦੇ ਨੇ, ਹਾਂ ਲੱਗੇ ਤੈਨੂੰ ਤੱਕਣੇ ਦੇ ਮਾਰੇ ਆਉਂਦੇ ਨੇ। ਡਰਾਂ ਹੋ ਜੇ ਨਾ ਕਿਤੇ ਠੱਗੀ ਕੇ ਹਰ ਚਿਹਰਾ ਠੱਗ ਜਾਪਦਾ, ਤੇਰੇ ਮਿਲਣ ਤੋਂ ਬਾਅਦ। Happy birthday to you. Happy birthday, dear Rajnita. Happy birthday to you. Happy birthday to you. Hip hip hooray! Hip hip hooray!
Uh, thank you so much. Thank you so much.
Oh, the tea.
ਤੇ ਅੱਜ ਬੜੀ ਖੁਸ਼ੀ ਹੋਈ ਇਹਨਾਂ ਬੱਚਿਆਂ ਦੇ ਨਾਲ ਬੱਚਾ ਹੋ ਕੇ, ਤੇ ਮੈਨੂੰ ਲੱਗਦਾ ਇਹ ਅੱਜ ਜੇ ਇੱਥੇ ਮੈਂ ਪਹੁੰਚਿਆ ਤੇ ਆਪਣੇ ਗੀਤਾਂ ਦੇ ਕਰਕੇ ਪਹੁੰਚਿਆ ਤੇ ਇਹ ਮੇਰੀ ਕਮਾਈ ਆ। ਤੇ ਅੱਜ ਇਹਨਾਂ ਸਾਰੀਆਂ ਰੂਹਾਂ ਦੇ ਨਾਲ ਮਿਲਣ ਦਾ ਸਬੱਬ ਜਿਹੜਾ ਉਹ ਭੈਣ ਸਿਮਰਨ ਹੁਣੀ ਬਣਿਆ। ਅਹ ਵਿੰਡੀ,
ਹਾਂਜੀ।
she is from another community, but she loves Punjabi songs. I think we are proud of her. And uh, ਇਹ ਦੋਸਤੋ ਇੱਕ ਬੜੀ ਵਧੀਆ ਮਿਸਾਲ ਆ ਕਿ ਭਾਸ਼ਾ ਦਾ ਤੇ ਸੰਗੀਤ ਦਾ ਕਦੇ ਕੋਈ ਹੱਦ ਬੰਨਾ ਨਹੀਂ ਹੁੰਦਾ। ਤੇ ਵਿੰਡੀ ਅਹ, ਬਹੁਤ ਸਾਰੇ ਗੀਤ ਪੰਜਾਬੀ ਸੁਣਦੀ ਆ ਔਰ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਮੇਰੇ ਗੀਤ ਇਹਨਾਂ ਤੱਕ ਪਹੁੰਚੇ ਆ ਤੇ ਅੱਜ ਇਹਨਾਂ ਬੱਚਿਆਂ ਦੇ ਨਾਲ ਨੱਚ ਕੇ ਖੁਸ਼ੀ ਮਨਾਉਣ ਦਾ ਬੜਾ ਜਿਹੜਾ ਮੌਕਾ ਮਿਲਿਆ ਵਾ। ਸੋ ਆਪਣੇ ਸਾਰੇ ਪੰਜਾਬੀਆਂ ਵਾਸਤੇ, ਔਰ ਇਹ ਸਾਰੇ ਬੜੇ ਸਤਿਕਾਰ ਦੇ ਮਾਣ ਦੇ ਇਹ ਟੀਚਰ ਸਾਹਿਬਾਨ ਜਿਹੜੇ ਵੀ ਆ, ਇਹ ਬੜਾ ਸਤਿਕਾਰ ਦੇ ਹੱਕਦਾਰ ਆ, ਕਿਉਂਕਿ ਇਹ ਛੋਟੇ ਛੋਟੇ ਬੱਚਿਆਂ ਨੂੰ ਦੱਸ ਰਹੇ ਆ ਕਿ ਬਹੁਤ ਸਾਰੀਆਂ ਕਮਿਊਨਿਟੀਆਂ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਰਹਿੰਦੀਆਂ, ਆਪਸ ਦੇ ਵਿੱਚ ਰਲ ਮਿਲ ਕੇ ਕਿਵੇਂ ਰਹਿਣਾ ਵਾ। ਸੋ ਇਹਨਾਂ ਸਾਰਿਆਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਆ। ਇਹਨਾਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ।
Wendy, would you like to say something?
Uh, we just like to um, to say um, thank you very much for coming, Satta. Um, it's been a real pleasure. We know your songs and we love them. We love you. And we just want to thank you coming all the way from Auckland to sing to our children who are mostly Punjabi children, and they it's great for them to be able to see somebody achieve in this country as well, because um, it gives them hope that their language, their culture, everything is, is still intact for them. So even though they live here, um, it's great for them to see um, somebody that can achieve like Satta, and we just want to thank you so much for coming. Thank you so much.
ਅਹ ਦੋ ਸ਼ਬਦ ਭੈਣ ਸਿਮਰਨ ਹੁਣੀ, ਅਹ ਇਹਨਾਂ ਦਾ ਇਹ ਸਬੱਬ ਬਣੇ ਆ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਵੀਰ ਜੀ ਦਾ, ਜਿਨ੍ਹਾਂ ਨੇ ਇੰਨਾ ਸਮਾਂ ਕੱਢ ਕੇ ਸਾਡੇ ਕੋਲ ਆਏ ਨੇ। ਬਸ ਸਾਨੂੰ ਕਿਸੇ ਨੇ ਰੈਫਰ ਕੀਤਾ ਕਿ ਵੀ ਸੱਤਾ ਭਾਜੀ ਉਰੇ ਆਉਂਦੇ ਰਹਿੰਦੇ ਰੋਟਰੂਆ, ਤੇ ਅਸੀਂ ਜਾ ਕੇ ਬਾਹਰ ਕਿਸੇ ਨੂੰ ਪੁੱਛਿਆ, ਬਟ ਉਹ ਐਕਚੁਅਲੀ ਸੱਤਾ ਭਾਜੀ ਨਹੀਂ ਸੀਗੇ, ਇਹਨਾਂ ਦਾ ਕੋਈ ਖਾਸ ਮਿੱਤਰ ਹੈ, ਤੇ ਉਹਨਾਂ ਨੇ ਸਾਨੂੰ ਇਹਨਾਂ ਦਾ ਨੰਬਰ ਦਿੱਤਾ ਤੇ ਅਸੀਂ ਇਹਨਾਂ ਨੂੰ ਕੰਟੈਕਟ ਕੀਤਾ and we are so obliged ਕਿ ਇਹ ਆਏ ਨੇ ਇੰਨਾ ਸਮਾਂ ਕੱਢ ਕੇ। Thank you so much ਭਾਜੀ, ਐਂਡ ਪੰਜਾਬੀ ਲੈਂਗੁਏਜ ਨੂੰ ਇੱਥੇ ਤੱਕ ਲੈ ਕੇ ਆਉਣ ਲਈ, ਬਾਹਰਲੇ ਮੁਲਕ ਵਿੱਚ ਵੀ ਇਸ ਨੂੰ ਜ਼ਿੰਦਾ ਰੱਖਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ, ਕਿਉਂਕਿ ਤੁਸੀਂ ਕੜੀ ਬਣ ਰਹੇ ਆ, ਇਹਨਾਂ ਬੱਚਿਆਂ ਦੇ ਵਿੱਚ ਪੰਜਾਬੀ ਅਹ, ਤੁਸੀਂ ਪਹੁੰਚਾ ਰਹੇ ਆ ਔਰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਸਿਖਾ ਰਹੇ ਆ। ਸੋ ਤੁਹਾਡਾ ਵੀ ਬਹੁਤ ਧੰਨਵਾਦ। ਤੇ ਅਹ, ਜਿੱਥੇ ਤੱਕ ਆਉਣ ਦੀ ਗੱਲ ਹੈ, ਮੈਂ ਇੱਕ ਸ਼ੇਅਰ ਕਹੂੰਗਾ ਜ਼ਰੂਰ ਤੁਹਾਡੇ ਵਾਸਤੇ, ਸਾਰਿਆਂ ਵਾਸਤੇ, ਕਿ ਬੰਦੇ ਦੇ ਨਾਲ ਬੰਦਾ ਮਿਲਦਾ, ਜੱਗ ਦਾ ਤਾਣਾ ਬਾਣਾ ਬਣਦਾ। ਜਿੱਥੇ ਕੋਈ ਪਿਆਰ ਨਾ ਸੱਦੇ, ਸੱਤੇ ਉੱਥੇ ਜਾਣਾ ਬਣਦਾ। ਜਿੱਥੇ ਕੋਈ ਪਿਆਰ ਨਾ ਸੱਦੇ, ਸੱਤੇ ਉੱਥੇ ਜਾਣਾ ਬਣਦਾ। Thank you.
Thank you.
Thank you. Thank you.
ਹੋ ਗਈ।
Happy Holi.
Whoa!
ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ।
ਹਾਂਜੀ।
ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਮੈਨੂੰ ਮੇਰਾ ਆਪਣਾ ਆਪ ਪਹਿਲਾਂ ਤੋਂ ਅਲੱਗ ਜਾਪਦਾ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਇੱਕੋ ਦਮ ਕਿਹਾ ਬਦਲਾ ਹੋ ਗਿਆ, ਕੱਲੇ ਬਹਿ ਕੇ ਹੱਸਣਾ ਸੁਭਾਅ ਹੋ ਗਿਆ, ਸਾਰੀਆਂ ਹੀ ਪੀੜਾਂ ਦਾ ਮੁਕਾ ਹੋ ਗਿਆ, ਤੇਰੇ ਮਿਲਣ ਦਾ ਇੰਨਾ ਚਾਅ ਹੋ ਗਿਆ, ਆ ਤੇਰੇ ਮਿਲਣ ਦਾ ਇੰਨਾ ਚਾਅ ਹੋ ਗਿਆ। ਤੇਰਾ ਇਸ਼ਕ ਰੰਗ ਚੜਿਆ ਮੇਰੀ ਰਗ ਰਗ ਜਾਪਦਾ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ। ਤੇਰੇ ਮਿਲਣ ਤੋਂ ਬਾਅਦ ਸੋਹਣਾ ਸੋਹਣਾ ਜੱਗ ਜਾਪਦਾ।